ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਕਿਸ ਰਾਜ ਵਿੱਚ ਆਪਰੇਸ਼ਨ ਅੰਮ੍ਰਿਤ ਸ਼ੁਰੂ ਕੀਤਾ ਗਿਆ ਹੈ? ਹਾਂਜੀ, ਆਪਰੇਸ਼ਨ ਅੰਮ੍ਰਿਤ ਇਹ ਕਿਹੜੇ ਰਾਜ ਦੇ ਵਿੱਚ ਸ਼ੁਰੂ ਕੀਤਾ ਗਿਆ? ਇਹ ਸ਼ੁਰੂ ਕੀਤਾ ਗਿਆ ਜੀ ਕੇਰਲ ਦੇ ਵਿੱਚ। Option number A is the right answer, Kerala. Kerala ਦੇ ਵਿੱਚ ਆਪਰੇਸ਼ਨ ਅੰਮ੍ਰਿਤ ਸ਼ੁਰੂ ਕੀਤਾ ਗਿਆ। ਹੁਣ ਕਿਉਂ ਸ਼ੁਰੂ ਕੀਤਾ ਗਿਆ? ਐਂਟੀਬਾਇਓਟਿਕ ਦਵਾਈਆਂ ਦੇ ਉਪਯੋਗ ਨੂੰ ਘੱਟ ਕਰਨ ਦੇ ਲਈ ਆਪਰੇਸ਼ਨ ਅੰਮ੍ਰਿਤ ਸ਼ੁਰੂ ਕੀਤਾ ਕੇਰਲ ਨੇ। ਹੁਣ ਕੇਰਲ ਦੇ ਵਿੱਚ ਸ਼ੁਰੂ ਕੀਤਾ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੇਰਲ। ਕੇਰਲ ਦੀ ਕੈਪੀਟਲ ਆ ਤ੍ਰਿਵੰਤਮਪੁਰਮ। ਇੱਥੋਂ ਦੇ ਚੀਫ ਮਿਨਿਸਟਰ ਆ ਪਿਨਰਈ ਵਿਜਯਨ, ਗਵਰਨਰ ਆ ਆਰਿਫ ਮੁਹੰਮਦ ਖਾਨ। ਕੇਰਲ ਦੇ ਵਿੱਚ ਅਨਾਇਮੁਦੀ ਸੋਲਾ ਨੈਸ਼ਨਲ ਪਾਰਕ ਆ, ਮਾਥੀਕੇਤਨ ਸੋਲਾ ਨੈਸ਼ਨਲ ਪਾਰਕ ਆ, ਪਬਡਮ ਸੋਲਾ ਨੈਸ਼ਨਲ ਪਾਰਕ ਆ, ਸਾਇਲੈਂਟ ਵੈਲੀ ਨੈਸ਼ਨਲ ਪਾਰਕ ਆ, ਐਰਵੀਕੁਲਮ ਨੈਸ਼ਨਲ ਪਾਰਕ ਆ, ਪੈਰੀਆਰ ਵਾਈਲਡ ਲਾਈਫ ਸੈਂਚੁਰੀ ਆ। ਕੇਰਲ ਸਰਕਾਰ ਨੇ ਇੱਕ ਨਵੀਂ ਈ ਗਵਰਨੈਂਸ ਪਹਿਲ ਕਦਮੀ ਕੇ ਸਮਾਰਟ ਲਾਂਚ ਕੀਤੀ। ਭਾਰਤ ਦੀ ਸਭ ਤੋਂ ਤੇਜ਼ ਸੂਰਜੀ ਇਲੈਕਟ੍ਰਿਕ ਕਿਸ਼ਤੀ ਬਾਰਾਕੁਡਾ ਕੇਰਲ ਵਿੱਚ ਲਾਂਚ ਕੀਤੀ ਗਈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕੇਰਲ ਵਿੱਚ ਲਗਜ਼ਰੀ ਜਹਾਜ਼ ਕਲਾਸਿਕ ਇੰਪੀਰੀਅਲ ਲਾਂਚ ਕੀਤਾ। ਕੇਰਲ ਵਿੱਚ ਪਰੂਮਾਲਾ ਪੇਰੂਨਲ ਤਿਉਹਾਰ ਮਨਾਇਆ ਗਿਆ। ਨੈਕਸਟ ਕੁਐਸਚਨ, ਕਿਸ ਕਿਸ ਨੇ ਹਾਲ ਹੀ ਵਿੱਚ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਵਿੱਚ ਪੁਰਸ਼ਾਂ ਦੇ ਪੱਚੀ ਮੀਟਰ ਸਟੈਂਡਰਡ ਪਿਸਟਲ ਮੁਕਾਬਲੇ ਵਿੱਚ ਸੋਨੇ ਦਾ ਮੈਡਲ ਜਿੱਤਿਆ ਹੈ? ਹਾਂਜੀ, ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਇਹ ਇੰਡੋਨੇਸ਼ੀਆ ਦੀ ਕੈਪੀਟਲ ਜਕਾਰਤਾ ਦੇ ਵਿੱਚ ਹੋਈ ਆ ਤੇ ਇਸ ਦੇ ਵਿੱਚ ਪੁਰਸ਼ਾਂ ਦੇ ਪੱਚੀ ਮੀਟਰ ਸਟੈਂਡਰਡ ਪਿਸਟਲ ਮੁਕਾਬਲੇ ਦੇ ਵਿੱਚ ਜੋਗੇਸ਼ ਸਿੰਘ ਨੇ ਗੋਲਡ ਮੈਡਲ ਜਿੱਤਿਆ। Option number C is the right answer, Yogesh Singh. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਯੋਗੇਸ਼ ਸਿੰਘ। ਨੈਕਸਟ ਕੁਐਸਚਨ ਆ ਜੀ, I U C N, ਜਿਸ ਦੀ ਫੁੱਲ ਫਾਰਮ ਮੈਂ ਨਾਲ ਹੀ ਨੋਟ ਕਰ ਦਿੱਤੀ ਹੋਈ ਹੈ ਕਿਉਂਕਿ ਜ਼ਿਆਦਾਤਰ ਸਟੂਡੈਂਟਸ ਬੋਲਦੇ ਨੇ ਕਿ ਨੋਟ ਕਰ ਦਿਆ ਕਰੋ। ਹਾਂਜੀ, I U C N, International Union for Conservation of Nature Red List. Red list ਦਾ ਮਤਲਬ ਹੁੰਦਾ ਜਦੋਂ ਕੋਈ ਪ੍ਰਜਾਤੀ ਖਤਮ ਹੋਣ ਦੀ ਕੰਗਾਰ ਤੇ ਆ ਤਾਂ ਉਹ ਰੈੱਡ ਲਿਸਟ ਦੇ ਵਿੱਚ ਸ਼ਾਮਿਲ ਕਰ ਦਿੱਤੀ ਜਾਂਦੀ ਹੈ, ਠੀਕ ਹੈ? ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤਾਂ International Union for Conservation of Nature's Red List ਵਿੱਚ ਹਾਲ ਹੀ ਵਿੱਚ ਕਿਸ ਨੂੰ ਕਮਜ਼ੋਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਜਾਂ ਕਿਸ ਨੂੰ ਰੈੱਡ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਗਿਆ? ਇਹ ਕੁਐਸਚਨ ਤੁਹਾਨੂੰ ਇਸ ਤਰ੍ਹਾਂ ਵੀ ਆ ਸਕਦਾ ਕਿ ਹੇਠ ਲਿਖੀਆਂ ਪ੍ਰਜਾਤੀਆਂ ਦੇ ਵਿੱਚੋਂ ਕਿਹੜੀ ਪ੍ਰਜਾਤੀ ਨੂੰ ਰੈੱਡ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਗਿਆ? ਤਾਂ ਇਹ ਕੀਤਾ ਗਿਆ ਵਾ ਜੀ ਹਿਮਾਲਯਨ ਵੁਲਫ ਨੂੰ। Option number B is the right answer. Himalayan wolf ਨੂੰ ਰੈੱਡ ਲਿਸਟ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਹਿਮਾਲਯਨ ਵੁਲਫ। ਨੈਕਸਟ ਕੁਐਸਚਨ, ਕਿਸ ਟਾਈਗਰ ਰਿਜ਼ਰਵ ਨੂੰ ਹਾਲ ਹੀ ਵਿੱਚ ਡਾਰਕ ਸਕਾਈ ਪਾਰਕ ਵਜੋਂ ਮਾਨਤਾ ਮਿਲੀ ਹੈ? ਹਾਂਜੀ, ਡਾਰਕ ਸਕਾਈ ਪਾਰਕ ਵਜੋਂ ਮਾਨਤਾ ਮਿਲੀ ਹੈ ਪੈਂਚ ਟਾਈਗਰ ਰਿਜ਼ਰਵ ਨੂੰ। ਪੈਂਚ ਟਾਈਗਰ ਰਿਜ਼ਰਵ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਪੈਂਚ ਟਾਈਗਰ ਰਿਜ਼ਰਵ ਭਾਰਤ ਦਾ ਇਕਲੌਤਾ ਇਸ ਤਰ੍ਹਾਂ ਦਾ ਟਾਈਗਰ ਰਿਜ਼ਰਵ ਆ ਜਿਹੜਾ ਦੋ ਰਾਜਾਂ ਦੇ ਵਿੱਚ ਫੈਲਿਆ ਹੋਇਆ, ਮੱਧ ਪ੍ਰਦੇਸ਼ ਅਤੇ ਮਹਾਰਾਸ਼ਟਰ ਦੇ ਵਿੱਚ, ਠੀਕ ਹੈ? ਤੇ ਇਸ ਨੂੰ ਡਾਰਕ ਸਕਾਈ ਪਾਰਕ ਘੋਸ਼ਿਤ ਕਰ ਦਿੱਤਾ ਗਿਆ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ ਅੰਤਰਰਾਸ਼ਟਰੀ ਊਠ ਉਤਸਵ ਕਿੱਥੇ ਸ਼ੁਰੂ ਹੋਇਆ? ਹਾਂਜੀ, ਅੰਤਰਰਾਸ਼ਟਰੀ ਊਠ ਉਤਸਵ ਇਹ ਬੀਕਾਨੇਰ ਦੇ ਵਿੱਚ ਹੋਇਆ ਤੇ ਤਿੰਨ ਦਿਨਾਂ ਦਾ ਉਤਸਵ ਆ, ਇਹ ਰਾਜਸਥਾਨ ਦੇ ਬੀਕਾਨੇਰ ਦੇ ਵਿੱਚ ਆਯੋਜਿਤ ਕੀਤਾ ਗਿਆ। Option C is the right answer, Bikaner. Next question, ਹਾਲ ਹੀ ਵਿੱਚ ਭਾਰਤ ਅਤੇ ਮਾਲਦੀਵ, ਮਾਲਦੀਵ ਤੇ ਭਾਰਤ ਦੀ ਜਿੱਥੇ ਵੀ ਗੱਲ ਆ ਜਾਏ, ਮਾਲਦੀਵ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਭਾਰਤ ਦੇ ਮਾਲਦੀਵ ਨਾਲ ਲਗਾਤਾਰ ਜਿਹੜੇ ਸੰਬੰਧ ਆ ਉਹ ਵਿਗੜਦੇ ਜਾ ਰਹੇ ਆ। ਹਰ ਤੀਜੇ ਦਿਨ ਆਪਾਂ ਇਸ ਬਾਰੇ ਗੱਲ ਕਰਦੇ ਆ, ਭਾਰਤ ਅਤੇ ਮਾਲਦੀਵ ਬਾਰੇ, ਠੀਕ ਹੈ? ਸੋ ਹੁਣ ਤੁਸੀਂ ਧਿਆਨ ਦੇ ਵਿੱਚ ਰੱਖਣਾ ਕਿ ਭਾਰਤ ਅਤੇ ਮਾਲਦੀਵ ਦਰਮਿਆਨ ਉੱਚ ਪੱਧਰੀ ਕੋਰ ਗਰੁੱਪ ਦੀ ਮੀਟਿੰਗ ਕਿੱਥੇ ਹੋਈ? ਹਾਂਜੀ, ਭਾਰਤ ਅਤੇ ਮਾਲਦੀਵ ਦੇ ਸੰਬੰਧ ਕਿਉਂ ਵਿਗੜ ਰਹੇ ਆ? ਕਿਉਂਕਿ ਭਾਰਤ ਅਤੇ ਮਾਲਦੀਵ, ਮਾਲਦੀਵ ਨੂੰ ਦੇ ਜਿਹੜੇ ਨਵੇਂ ਰਾਸ਼ਟਰਪਤੀ ਬਣੇ ਆ, ਮੁਹੰਮਦ ਮੋਇਜ਼ੂ ਬਣੇ ਆ, ਇਹਨਾਂ ਨੂੰ ਸਪੋਰਟ ਕੀਤਾ ਸੀ ਚਾਈਨਾ ਨੇ। ਜਿਹੜੇ ਬੰਦੇ ਨੂੰ ਸਾਡਾ ਦੇਸ਼ ਭਾਰਤ ਸਪੋਰਟ ਕਰ ਰਿਹਾ ਸੀ, ਉਹ ਚੋਣਾਂ ਦੇ ਵਿੱਚੋਂ ਹਾਰ ਗਿਆ ਤੇ ਹੁਣ ਇਹਨਾਂ ਨੂੰ ਚਾਈਨਾ ਨੇ ਸਪੋਰਟ ਕੀਤਾ ਸੀ, ਇਸ ਕਰਕੇ ਚਾਈਨਾ ਨੂੰ ਹੀ ਸਪੋਰਟ ਕਰ ਰਹੇ ਆ, ਚਾਈਨਾ ਦੀ ਜ਼ਿਆਦਾ ਸੁਣ ਰਹੇ ਆ। ਇਸ ਕਰਕੇ ਇਹਨਾਂ ਦੇ ਭਾਰਤ ਨਾਲ ਜਿਹੜੇ ਸੰਬੰਧ ਆ ਉਹ ਵਿਗੜ ਰਹੇ ਆ। ਕਾਫੀ ਸਾਰੇ ਮੁੱਦੇ ਇਹਨਾਂ ਨੇ ਭਾਰਤ ਨਾਲ ਖਤਮ ਕੀਤੇ ਆ। ਫਿਰ ਭਾਰਤ ਦੇ ਜਿਹੜੇ ਸੈਨਿਕ ਸੀਗੇ, ਅੱਠ ਸੈਨਿਕ, ਉਹਨਾਂ ਨੂੰ ਵੀ ਇਹਨਾਂ ਨੇ ਫਾਂਸੀ ਦੇਣ ਦਾ ਐਲਾਨ ਕੀਤਾ। ਪਹਿਲਾਂ ਕਿੰਨਾ ਮਾਮਲਾ ਇਹ ਚੱਲਿਆ ਸੀ ਪਿਛਲੇ ਸਾਲ ਅਗਸਤ ਦੇ ਵਿੱਚ, ਦੋ ਹਜ਼ਾਰ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ, ਤੇ ਉਹਨਾਂ ਨੂੰ ਕੈਦ ਕਰ ਲਿਆ ਗਿਆ ਤੇ ਹੁਣ ਇਹਨੇ ਕੀ ਕੀਤਾ, ਬਣਨ ਸਾਰ ਪਹਿਲਾਂ ਉਹਨਾਂ ਨੂੰ ਫਾਂਸੀ ਦਾ ਐਲਾਨ ਕਰਤਾ ਸੀ। ਫਿਰ ਉਹ ਮੀਟਿੰਗ ਹੋਈ, ਕਲਾਈਮੇਟ ਬੇਸਡ ਇੱਕ ਮੀਟਿੰਗ ਸੀਗੀ ਜਿਹੜੀ ਕਿ ਦੁਬਈ ਦੇ ਵਿੱਚ ਹੋਈ ਸੀ। ਉੱਥੇ ਆਪਣੇ ਪ੍ਰਧਾਨ ਮੰਤਰੀ ਮੋਇਜ਼ੂ ਨੂੰ ਮਿਲੇ, ਉੱਥੋਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਕੈਬਨਿਟ ਨੂੰ ਮਿਲੇ ਤੇ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਉਹ ਮਾਮਲਾ ਥੋੜਾ ਠੰਡਾ ਕੀਤਾ ਤੇ ਹੁਣ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਵਾ, ਠੀਕ ਹੈ? ਤੇ ਇਹ ਹੁਣ ਇੱਕ ਫਿਰ ਮੀਟਿੰਗ ਹੋਈ ਆ, ਉੱਚ ਪੱਧਰੀ ਕੋਰ ਗਰੁੱਪ ਦੀ ਮੀਟਿੰਗ, ਇਹ ਮਾਲੇ ਦੇ ਵਿੱਚ ਹੋਈ ਆ। ਮਾਲਦੀਪ ਦੀ ਕੈਪੀਟਲ ਆ ਮਾਲੇ, ਠੀਕ ਹੈ? ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਤੇ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਵੀ ਮਾਲਦੀਪ, ਮਾਲਦੀਪ ਦੀ ਕੈਪੀਟਲ ਆ ਮਾਲੇ, ਕਰੰਸੀ ਆ ਮਾਲਦੀਵੀਅਨ ਰੁਪਈਆ ਅਤੇ ਪ੍ਰੈਜ਼ੀਡੈਂਟ ਨਵੇਂ ਬਣੇ ਆ ਮੁਹੰਮਦ ਮੋਇਜ਼ੂ, ਜਿਹੜੇ ਕਿ ਬਹੁਤ ਇੰਪੋਰਟੈਂਟ ਆ। ਹੋ ਸਕਦਾ ਐਗਜ਼ਾਮ ਦੇ ਵਿੱਚ ਆ ਜਾਏ ਕਿ ਮਾਲਦੀਪ ਦੇ ਪ੍ਰੈਜ਼ੀਡੈਂਟ ਕੌਣ ਨੇ, ਰਾਸ਼ਟਰਪਤੀ ਕੌਣ ਨੇ, ਠੀਕ ਹੈ? ਰਾਸ਼ਟਰਪਤੀ ਪ੍ਰੈਜ਼ੀਡੈਂਟ ਇੱਕ ਹੀ ਹੁੰਦੇ ਆ, ਰਾਸ਼ਟਰਪਤੀ ਨੂੰ ਹੀ ਅਸੀਂ ਪ੍ਰੈਜ਼ੀਡੈਂਟ ਬੋਲਦੇ ਆ।
ਹਾਂਜੀ, ਹੁਣ ਮਾਲਦੀਵ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਮਾਲਦੀਵ ਭਾਰਤ ਨਾਲ ਹਾਈਡਰੋਗ੍ਰਾਫਿਕ ਸਰਵੇ ਐਗਰੀਮੈਂਟ ਨੂੰ ਪੂਰਾ ਕਰੇਗਾ। ਭਾਰਤ ਸਰਕਾਰ ਨੇ ਮਾਲਦੀਵ ਤੋਂ ਪਚੱਤਰ ਭਾਰਤੀ ਸੈਨਿਕਾਂ ਨੂੰ ਵਾਪਸ ਬੁਲਾਉਣ ਦਾ ਐਲਾਨ ਕੀਤਾ। ਰਿਲਾਇੰਸ ਜੀਓ ਨੇ ਮਾਲਦੀਵ ਨੂੰ high speed optical fibre cable ਨਾਲ ਜੋੜਨ ਦਾ ਕੰਮ ਪੂਰਾ ਕੀਤਾ। ਮਾਲਦੀਵ ਵਿੱਚ ਏਸ਼ੀਆ ਸਰਫਿੰਗ ਚੈਂਪੀਅਨਸ਼ਿਪ ਕਰਵਾਈ ਗਈ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ Gandhi a life in circumstance ਸਿਰਲੇਖ ਵਾਲੀ ਕਿਤਾਬ ਦਾ ਉਦਘਾਟਨ ਕੀਤਾ ਹੈ? Gandhi a life in circumstance ਵਾਲੀ ਕਿਤਾਬ ਦਾ ਉਦਘਾਟਨ ਕੀਤਾ ਐਮ ਜੇ ਅਕਬਰ ਨੇ। Option A is the right answer, M J Akbar. ਇਹ ਇੱਕ ਫੇਮਸ ਰਾਈਟਰ ਆ ਤੇ ਇਹਨਾਂ ਨੇ ਹੀ ਇਹ ਬੁੱਕ ਲਿਖੀ ਆ। ਬੁੱਕ ਦਾ ਨਾਮ ਤੇ ਰਾਈਟਰ ਦਾ ਨਾਮ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਹਾਂਜੀ, ਰੀਸੈਂਟਲੀ ਭੁਪਿੰਦਰ ਯਾਦਵ ਨੇ ਮੋਦੀ ਐਨਰਜਿੰਗ ਏ ਗ੍ਰੀਨ ਫਿਊਚਰ ਨਾਮ ਦੀ ਕਿਤਾਬ ਰਿਲੀਜ਼ ਕੀਤੀ। ਟਵਿੰਕਲ ਖੰਨਾ ਨੇ ਨਵੀਂ ਕਿਤਾਬ welcome to paradise launch ਕੀਤੀ। ਰਾਕੇਸ਼ ਪਾਠਕ ਦੁਆਰਾ ਲਿਖੀ ਗਈ ਕਿਤਾਬ ਸਿੰਧੀਆ ਐਂਡ ਅਠਾਰਾਂ ਸੌ ਸਤਵੰਜਾ ਰਿਲੀਜ਼ ਹੋਈ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਸੁਰੱਖਿਅਤ ਆਰਮੀ ਮੋਬਾਈਲ ਇਕੋਸਿਸਟਮ ਸੰਭਾਲ ਲਾਂਚ ਕੀਤਾ ਹੈ? ਹਾਂਜੀ, ਇੱਕ ਸੁਰੱਖਿਅਤ ਆਰਮੀ ਮੋਬਾਈਲ ਇਕੋਸਿਸਟਮ ਲਾਂਚ ਕੀਤਾ ਗਿਆ ਜਿਸ ਦਾ ਨਾਮ ਆ ਸੰਭਾਲ। ਇਸ ਨੂੰ ਲਾਂਚ ਕੀਤਾ ਇੰਡੀਅਨ ਆਰਮੀ ਨੇ। Option number C is the right answer. Indian Army ਦੇ ਚੀਫ ਕੌਣ ਆ? ਮਨੋਜ ਪਾਂਡੇ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤੀ ਸੈਨਾ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, Indian Army Day. Indian Army ਦੇ ਪਹਿਲੀ ਵਾਰ ਮੁਖੀ ਬਣੇ ਸੀ, ਜਾਂ ਆਪਾਂ ਕਹਿ ਸਕਦੇ ਹਾਂ ਕਮਾਂਡਰ ਇਨ ਚੀਫ ਬਣੇ ਸੀਗੇ। ਕੌਣ ਬਣੇ ਸੀ? ਕੋਰਾਂਡੇਰਾ ਐਮ ਕਰੀਅੰਪਾ। ਨਾਮ ਯਾਦ ਰੱਖਣਾ, ਕੋਰਾਂਡੇਰਾ ਐਮ ਕਰੀਅੰਪਾ। ਇਹ ਇੰਡੀਅਨ ਆਰਮੀ ਦੇ ਪਹਿਲੇ ਕਮਾਂਡਰ ਇਨ ਚੀਫ ਦਾ ਅਹੁਦਾ ਸੰਭਾਲਣ ਵਾਲੇ ਪਹਿਲੇ ਮੁਖੀ ਬਣੇ ਸੀ ਪੰਦਰਾਂ ਜਨਵਰੀ ਉੱਨੀ ਸੌ ਉਣੰਜਾ ਨੂੰ। ਇਸ ਕਰਕੇ ਪੰਦਰਾਂ ਜਨਵਰੀ ਨੂੰ ਭਾਰਤੀ ਸੈਨਾ ਦਿਵਸ ਮਨਾਇਆ ਜਾਂਦਾ। Option B is the right answer. ਹੁਣ ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਜਨਵਰੀ ਨੂੰ ਡੀ ਆਰ ਡੀ ਓ ਦਾ ਛਿਆਹਠਵਾਂ ਸਥਾਪਨਾ ਦਿਵਸ ਮਨਾਇਆ ਗਿਆ। ਤਿੰਨ ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। ਚਾਰ ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ। ਪੰਜ ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। ਛੇ ਜਨਵਰੀ ਨੂੰ ਵਿਸ਼ਵ ਅਨਾਥ ਯੁੱਧ ਦਿਵਸ ਮਨਾਇਆ ਗਿਆ। ਸੱਤ ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। ਅੱਠ ਜਨਵਰੀ ਨੂੰ ਧਰਤੀ ਰੋਟੇਸ਼ਨ ਦਿਵਸ ਮਨਾਇਆ ਗਿਆ। ਨੌ ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। ਦਸ ਜਨਵਰੀ ਨੂੰ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ। ਗਿਆਰਾਂ ਜਨਵਰੀ ਨੂੰ ਰਾਸ਼ਟਰੀ ਮਨੁੱਖੀ ਤਸਕਰੀ ਜਾਗਰੂਕਤਾ ਦਿਵਸ ਮਨਾਇਆ ਗਿਆ। ਬਾਰਾਂ ਜਨਵਰੀ ਨੂੰ ਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ। ਹਾਂਜੀ, ਅਗਲਾ ਪ੍ਰਸ਼ਨ, ਹਾਲ ਹੀ ਵਿੱਚ ਟੀ ਟਵੰਟੀ ਇੰਟਰਨੈਸ਼ਨਲ ਵਿੱਚ ਇੱਕ ਸੌ ਪੰਜਾਹ ਮੈਚ ਖੇਡਣ ਵਾਲਾ ਪਹਿਲਾ ਪੁਰਸ਼ ਖਿਡਾਰੀ ਕੌਣ ਬਣਿਆ ਹੈ? ਹਾਂਜੀ, ਟੀ ਟਵੰਟੀ ਇੰਟਰਨੈਸ਼ਨਲ ਵਿੱਚ ਇੱਕ ਸੌ ਪੰਜਾਹ ਮੈਚ ਖੇਡਣ ਵਾਲਾ ਪਹਿਲਾ ਭਾਰਤੀ ਖਿਡਾਰੀ ਬਣਿਆ Rohit Sharma. Option C is the right answer. ਹੁਣ ਅਸੀਂ ਕ੍ਰਿਕਟ ਦੀ ਗੱਲ ਕੀਤੀ ਆ ਤਾਂ ਵਿਰਾਟ ਕੋਹਲੀ ਨੂੰ ਸਾਲ ਦੋ ਹਜ਼ਾਰ ਤੇਈ ਦਾ ਜਵਾਨੀ ਐਥਲੀਟ ਚੁਣਿਆ ਗਿਆ। ਆਈ ਪੀ ਐਲ ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਖਿਡਾਰੀ ਮਿਚੇਲ ਸਟਾਰਕ ਨੂੰ ਕੋਲਕਾਤਾ ਨਾਈਟਸ ਰਾਈਡਰਸ ਨੇ ਖਰੀਦਿਆ। B C C I ਨੇ ਐਮ ਐਸ ਧੋਨੀ ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ, ਜਰਸੀ ਨੰਬਰ ਸੱਤ। B C C I ਨੇ ਮੁਹੰਮਦ ਸ਼ਮੀ ਲਈ ਅਰਜੁਨ ਪੁਰਸਕਾਰ ਦੀ ਸਿਫਾਰਿਸ਼ ਕੀਤੀ। ਮਿਲ ਵੀ ਚੁੱਕਿਆ ਮੁਹੰਮਦ ਸ਼ਮੀ ਨੂੰ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਲੋਰਾ ਵੋਲਵਾਰਡ ਨੂੰ ਦੱਖਣੀ ਅਫਰੀਕਾ ਦੀ ਮਹਿਲਾ ਕ੍ਰਿਕਟ ਟੀਮ ਦਾ ਕਪਤਾਨ ਚੁਣਿਆ ਗਿਆ। ਦੱਖਣੀ ਅਫਰੀਕਾ ਅੰਡਰ ਉੱਨੀ ਕ੍ਰਿਕਟ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੀ ਮੇਜ਼ਬਾਨੀ ਕਰੇਗਾ। ਵਿਰਾਟ ਕੋਹਲੀ ਨੇ ਆਈ ਸੀ ਸੀ ਵਿਸ਼ਵ ਕੱਪ ਦੋ ਹਜ਼ਾਰ ਤੇਈ ਵਿੱਚ ਪਲੇਅਰ ਆਫ the tournament ਦਾ ਖਿਤਾਬ ਜਿੱਤਿਆ। ਨੈਕਸਟ ਕੁਐਸਚਨ, ਭਾਰਤ ਦੇ ਕਿਸ ਰਾਜ ਵਿੱਚ ਹਾਲ ਹੀ ਵਿੱਚ ਦੁਰਲੱਭ ਤਿੱਬਤੀ ਭੂਰੇ ਭਾਲੂ ਮਿਲੇ ਹਨ? ਹਾਂਜੀ, ਦੁਰਲੱਭ ਤਿੱਬਤੀ ਭੂਰੇ ਰਿੱਛ ਮਿਲੇ ਆ, ਇਹ ਮਿਲੇ ਆ ਸਿੱਕਿਮ ਦੇ ਵਿੱਚ। Option number B is the right answer, Sikkim. ਹੁਣ ਇਹ ਸਿੱਕਿਮ ਦੇ ਵਿੱਚ ਮਿਲੇ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਿੱਕਿਮ। ਸਿੱਕਿਮ ਦੀ ਕੈਪੀਟਲ ਆ ਗੰਗਟੋਕ, ਚੀਫ ਮਿਨਿਸਟਰ ਆ ਪ੍ਰੇਮ ਸਿੰਘ ਤਮਾਂਗ, ਗਵਰਨਰ ਆ ਲਕਸ਼ਮਣ ਪ੍ਰਸਾਦ ਆਚਾਰੀਆ। ਸਿੱਕਮ ਦੇ ਵਿੱਚ ਕੰਚਨਜੰਗਾ ਨੈਸ਼ਨਲ ਪਾਰਕ ਆ। ਸਿੱਕਿਮ ਦੁਨੀਆ ਦਾ ਸੌ ਪਰਸੈਂਟ ਆਰਗੈਨਿਕ ਸਟੇਟ ਆ, ਯਾਨੀ ਕਿ ਜੈਵਿਕ ਰਾਜ ਆ। ਭਾਰਤੀ ਫੌਜ ਅਤੇ ਬੀ ਆਰ ਓ ਨੇ ਸਿੱਕਿਮ ਦੇ ਵਿੱਚ ਬੈਲੀ ਬ੍ਰਿਜ ਨੂੰ ਪੂਰਾ ਕੀਤਾ। ਸਿੱਕਿਮ ਵਿੱਚ ਦੋ ਸੌ ਨੌਵੀਂ ਭਾਨੂ ਜਯੰਤੀ ਮਨਾਈ ਗਈ। ਸ਼ਿਕਾਇਤ ਨਿਵਾਰਣ ਸੂਚਕਾਂਕ ਵਿੱਚ ਸਿੱਕਿਮ ਟੌਪ ਤੇ ਰਿਹਾ। ਸਿੱਕਿਮ ਵਿੱਚ ਭੁਮਚੂ ਉਤਸਵ ਸਮਾਪਤ ਹੋਇਆ। ਸਿੱਕਿਮ ਦੇ ਮੁੱਖ ਮੰਤਰੀ ਨੇ ਮੇਰੋ ਰੁੱਖ ਮੇਰੋ ਸੰਤਾਨੀ ਦੀ ਸ਼ੁਰੂਆਤ ਕੀਤੀ। ਸਿੱਕਿਮ ਸਰਕਾਰ ਨੇ ਅੰਮਾ ਅਤੇ ਬਹਿਣੀ ਯੋਜਨਾ ਸ਼ੁਰੂ ਕੀਤੀ। ਸਿੱਕਿਮ ਦੇ ਸਾਬਕਾ ਮੁੱਖ ਮੰਤਰੀ ਬੀਬੀ ਗੁਰੁੰਗ ਦਾ ਦੇਹਾਂਤ ਹੋਇਆ। ਸਿੱਕਿਮ ਸਥਾਪਨਾ ਦਿਵਸ ਸੋਲਾਂ ਮਈ ਨੂੰ ਮਨਾਇਆ ਜਾਂਦਾ। ਨੈਕਸਟ ਕੁਐਸਚਨ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਆਪਣਾ ਵਿਦਿਆਲਿਆ ਪ੍ਰੋਗਰਾਮ ਸ਼ੁਰੂ ਕੀਤਾ ਹੈ? ਆਪਣਾ ਵਿਦਿਆਲਿਆ ਪ੍ਰੋਗਰਾਮ ਸ਼ੁਰੂ ਕੀਤਾ ਵਾ, ਕਿਹੜੀ ਗਵਰਨਮੈਂਟ ਨੇ ਕੀਤਾ? ਹਿਮਾਚਲ ਪ੍ਰਦੇਸ਼ ਦੀ ਗਵਰਨਮੈਂਟ ਨੇ ਕੀਤਾ। Option number C is the right answer. ਹੁਣ ਹਿਮਾਚਲ ਪ੍ਰਦੇਸ਼ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੀ ਕੈਪੀਟਲ ਆ ਸ਼ਿਮਲਾ, ਜਿਹੜੀ ਕਿ ਸਮਰ ਕੈਪੀਟਲ ਆ, ਅਤੇ ਵਿੰਟਰ ਕੈਪੀਟਲ ਆ ਧਰਮਸ਼ਾਲਾ। ਇੱਥੋਂ ਦੇ ਚੀਫ ਮਿਨਿਸਟਰ ਆ ਸੁਖਵਿੰਦਰ ਸਿੰਘ ਸੁੱਖੂ, ਗਵਰਨਰ ਆ ਸ਼ਿਵ ਪ੍ਰਤਾਪ ਸ਼ੁਕਲਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਨੈਸ਼ਨਲ ਪਾਰਕ ਦੀ ਗੱਲ ਕਰੀਏ ਤਾਂ ਗ੍ਰੇਟ ਹਿਮਾਲਯਨ ਨੈਸ਼ਨਲ ਪਾਰਕ ਆ, ਪਿਨ ਵੈਲੀ ਨੈਸ਼ਨਲ ਪਾਰਕ ਆ, ਇੰਡਰਕਿੱਲਾ ਨੈਸ਼ਨਲ ਪਾਰਕ ਆ, ਖੀਰਗੰਗਾ ਨੈਸ਼ਨਲ ਪਾਰਕ ਆ, ਸਿੰਬਲਵਾੜਾ ਨੈਸ਼ਨਲ ਪਾਰਕ ਆ, ਰੋਹਿਲਾ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਛਪੇਲੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਖਜਿਆਰ ਝੀਲ ਆ। ਤੇ ਹਿਮਾਚਲ ਪ੍ਰਦੇਸ਼ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਹੱਟੀ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀ ਦਾ ਦਰਜਾ ਮਿਲਿਆ।
ਹਿਮਾਚਲ ਪ੍ਰਦੇਸ਼ ਹਿਮਾਚਲ ਪ੍ਰਦੇਸ਼ ਅਨਾਥ ਬੱਚਿਆਂ ਲਈ ਸਕੀਮ ਬਣਾਉਣ ਵਾਲਾ ਪਹਿਲਾ ਸੂਬਾ ਬਣਿਆ। ਹਿਮਾਚਲ ਪ੍ਰਦੇਸ਼ ਸਰਕਾਰ ਦੇ ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਮੋਬਾਈਲ ਵੈਨ ਪ੍ਰੋਗਰਾਮ ਸ਼ੁਰੂ ਕੀਤਾ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਅਪਾਹਜ ਬੱਚਿਆਂ ਦੇ ਸਸ਼ਕਤੀਕਰਨ ਲਈ ਸੰਬਲ ਯੋਜਨਾ ਦੀ ਸ਼ੁਰੂਆਤ ਕੀਤੀ। ਨੈਕਸਟ ਕੁਐਸਚਨ, ਕਿਸ ਨੂੰ ਹਾਲ ਹੀ ਵਿੱਚ ਆਰ ਸੀ ਐਫ ਯਾਨੀ ਕਿ ਰਾਸ਼ਟਰੀ ਕੈਮੀਕਲਜ਼ ਐਂਡ ਫਰਟੀਲਾਈਜ਼ਰ ਲਿਮਟਿਡ ਦੇ ਡਾਇਰੈਕਟਰ ਵਜੋਂ ਚੁਣਿਆ ਗਿਆ? ਹਾਂਜੀ, ਰਾਸ਼ਟਰੀ chemicals and fertiliser limited limited ਦੇ ਡਾਇਰੈਕਟਰ ਵਜੋਂ ਚੁਣਿਆ ਗਿਆ ਰੀਤੂ ਗੋਸਵਾਮੀ ਨੂੰ। Option B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸੀਲ ਵਰਧਨ ਸਿੰਘ ਨੂੰ ਯੂਪੀਐਸਸੀ ਦਾ ਮੈਂਬਰ ਚੁਣਿਆ ਗਿਆ। ਦੀਪਾ ਭੰਡਾਰੇ ਨੂੰ ਖੰਡ ਉਦਯੋਗ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਪੁਰਸਕਾਰ ਜਿੱਤਿਆ। ਠੀਕ ਹੈ, ਅਤੇ ਇਹ ਪਹਿਲੀ ਔਰਤ ਆ ਜਿਨ੍ਹਾਂ ਨੂੰ ਦੀਪ ਦੀਪਾ ਭੰਡਾਰੇ, ਜਿਨ੍ਹਾਂ ਨੇ ਖੰਡ ਉਦਯੋਗ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਪੁਰਸਕਾਰ ਜਿੱਤਿਆ। ਮਹੇਸ਼ਵਰ ਰਾਓ ਨੂੰ ਬੰਗਲੌਰ ਮੈਟਰੋ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਸਮੀਰ ਕੁਮਾਰ ਸਿਨਹਾ ਰੱਖਿਆ ਮੰਤਰਾਲੇ ਵਿੱਚ ਡਾਇਰੈਕਟਰ ਜਨਰਲ ਵਜੋਂ ਅਪੁਆਇੰਟ ਕੀਤੇ ਗਏ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.